ਆਓ ਜੀ ਮਿੱਤਰੋ, Jadi Buti Rasayan Singh ਵਿੱਚ ਸਵਾਗਤ ਹੈ ਜੀ। ਅੱਜ ਜਿਹੜੀ ਜਾਣਕਾਰੀ ਹੈ ਜੀ, ਇਹ ਪਤਾਲ ਯੰਤਰ ਦੇ ਨਾਲ ਜਿਹੜਾ ਧਤੂਰਾ ਹੈ ਜੀ, ਇਹਦਾ ਤੇਲ ਕੱਢ ਰਹੇ ਹਾਂ ਮਿੱਤਰੋ। ਤੁਸੀਂ ਦੇਖੋ, ਇਹਦੇ 'ਚ ਪਾਇਆ ਹੋਇਆ ਜੀ ਆਪਾਂ ਨੇ ਧਤੂਰਾ। ਇਹ ਹੀਟਰ ਚੱਲਦਾ ਇਹਦੇ ਉੱਪਰ, ਠੀਕ ਹੈ ਜੀ। ਇਹ ਥੋੜ੍ਹਾ ਥੋੜ੍ਹਾ ਆਲੇ ਦੁਆਲੇ ਨੂੰ ਘੁਮਾਉਣਾ ਪੈਂਦਾ ਤੇ ਇਹ ਆ ਰਿਹਾ ਜੀ ਤੇਲ ਥੱਲੇ। ਠੀਕ ਹੈ ਮਿੱਤਰੋ, ਇਹ ਬੂੰਦ ਬੂੰਦ ਤੇਲ ਆ ਜਿਹੜਾ ਇਹਦੇ ਵਿੱਚ ਟਪਕ ਰਿਹਾ ਜੀ। ਇਹ ਇਸ ਤਰੀਕੇ ਦੇ ਨਾਲ ਵੀ ਤੁਸੀਂ ਜਿਹੜਾ ਤੇਲ ਆ ਉਹ ਕੱਢ ਸਕਦੇ ਹੋ। ਇਹ 100 ml ਤੋਂ ਉੱਪਰ ਹੋ ਗਿਆ ਜੀ। ਇਹਦੇ ਵਿੱਚ ਆਪਾਂ ਨੇ ਪਾਇਆ ਸੀ ਕੋਈ 1 ਕਿਲੋ ਧਤੂਰੇ ਦੇ ਬੀਜ ਲਏ ਨੇ, ਇਹਦੇ ਚੋਂ ਆਹ ਨਿਕਲਿਆ। ਇਹ ਰਾਤ ਭਰ ਦਾ ਇਹ ਜਿਹੜਾ ਯੰਤਰ ਹੈ ਉਹ ਚੱਲ ਰਿਹਾ ਜੀ ਧੀਰੇ ਧੀਰੇ। ਇਹ ਤੁਹਾਡੇ ਸਾਹਮਣੇ ਹੈ ਜੀ, ਐ ਬੂੰਦ ਬੂੰਦ ਕਰਕੇ ਤੇਲ ਆਉਂਦਾ। ਇਹਦੇ 'ਚ ਕੋਈ ਭੱਜਣ ਨੱਠਣੇ ਵਾਲਾ ਪ੍ਰੋਸੈਸ ਨਹੀਂ। ਲਾ ਦਿਓ ਔਰ ਉੱਪਰ ਹੀਟਰ ਹੈ ਜਿਹੜਾ ਉਹ ਇਦਾਂ ਚਾਰੇ ਪਾਸੇ ਨੂੰ ਘੁਮਾਉਂਦੇ ਰਹੋ 15-15, 20 ਮਿੰਟ ਬਾਅਦ, ਤੇ ਜਿਹੜੀ ਸਾਈਡੋਂ ਗਰਮ ਹੋਊਗੀ ਉਸ ਸਾਈਡ ਤੇਲ ਆ ਜਿਹੜਾ ਉਹ ਪਹੁੰਚ ਜਾਣਾ ਜੀ ਥੱਲੇ। ਠੀਕ ਹੈ ਮਿੱਤਰੋ, ਇਹ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਜਿਹੜੀ ਆ ਨਮੀ ਪੈਦਾ ਹੋ ਗਈ, ਪਸੀਨਾ ਹੋ ਗਿਆ ਤੇ ਤੇਲ ਇਹਦੇ ਚ ਸਿੰਮ ਰਿਹਾ ਬੀਜਾਂ ਦੇ ਵਿੱਚੋਂ। ਤੇ ਇਸ ਤਰੀਕੇ ਦੇ ਨਾਲ ਤੁਸੀਂ ਤੇਲ ਕੱਢ ਸਕਦੇ ਹੋ ਜੀ ਧਤੂਰੇ ਦਾ। ਇਹ ਕੱਢ ਰਹੇ ਹਾਂ ਜੀ ਅਸੀਂ, ਇਹ ਹੌਲੀ ਹੌਲੀ ਨਿਕਲ ਰਿਹਾ ਬੜੇ ਹੀ ਆਰਾਮ ਨਾਲ। ਇਹ ਤੇਲ ਆ ਜਿਹੜਾ ਉਹ ਬੂੰਦ ਬੂੰਦ ਟਪਕ ਰਿਹਾ ਜੀ ਇਹਦੇ ਵਿੱਚ। ਬਸ ਇਹ ਹੈ ਜੀ, ਬਾਹਲਾ ਬੜਾ ਤਾਮਝਾਮ ਜਦੇ ਅੱਗ ਲਾ ਕੇ ਕੱਢਦੇ ਆ ਤਾਂ ਬੀਜ ਸੜ ਜਾਂਦੇ ਨੇ ਛੇਤੀ। ਇਸ ਤਰੀਕੇ ਦੇ ਨਾਲ ਜਿਹੜੇ ਬੀਜ ਨੇ ਉਹ ਨਹੀਂ ਸੜਦੇ ਜੀ ਤੇ ਤੇਲ ਪੂਰਾ ਨਿਕਲਦਾ ਜੀ। ਠੀਕ ਹੋ ਗਿਆ ਜੀ। ਆ ਜੀ, ਸਤਿ ਸ਼੍ਰੀ ਅਕਾਲ ਮਿੱਤਰੋ। ਇਹ ਛੋਟੀ ਜਿਹੀ ਜਾਣਕਾਰੀ ਤੀ ਧਤੂਰੇ ਦਾ ਤੇਲ ਕੱਢਣ ਦੇ ਸੰਬੰਧ ਵਿੱਚ ਇਹ ਜਾਣਕਾਰੀ ਤੀ ਮਿੱਤਰੋ। ਠੀਕ ਹੈ ਜੀ, ਇਹ ਬੋਰੋਸਿਲ ਦੀ ਬੋਤਲ ਲਾਈ ਹੈ ਆਪਾਂ ਨੇ। ਇਹ 2 ਲੀਟਰ ਵਾਲੀ ਬੋਤਲ ਹੈ ਜੀ ਬੋਰੋਸਿਲ ਦੀ, ਲੰਬੀ ਡੰਡੀ ਹੈ ਇਹਦੀ ਥੱਲੇ।